ਜਿਸ ਤਰ੍ਹਾਂ ਉਨਾਹਠ ਸੌ ਚੁਰਾਨਵੇਂ ਤੇ ਤੇਈ ਸੌ ਚੌਂਹਠ ਦੋ ਭਰਤੀਆਂ ਨੇ, ਦੋਵਾਂ ਦੀਆਂ ਸਿਲੈਕਸ਼ਨ ਲਿਸਟਾਂ ਆ ਚੁੱਕੀਆਂ ਨੇ ਤੇ joining ਬਾਕੀ ਹੈ। ਤੇ ਉਸ ਦੇ ਚੱਲਦਿਆਂ ਹੀ ਪਹਿਲਾਂ ਟਰਾਂਸਫਰ ਦਾ ਦੌਰ ਸ਼ੁਰੂ ਕੀਤਾ ਹੋਇਆ ਡਿਪਾਰਟਮੈਂਟ ਦੁਆਰਾ, ਟਰਾਂਸਫਰਸ ਹੋ ਰਹੀਆਂ ਨੇ ਛਿਆਹਠ ਪੈਂਤੀ ਦੀਆਂ। ਤੇ ਲਗਭਗ ਅੱਜ ਜੋ ਜੋ ਇੰਪੋਰਟੈਂਟ ਲੈਟਰ ਇਹਨਾਂ ਨੇ ਤੁਰੰਤ ਕੱਢਿਆ ਕਿ ਅੱਜ ਅੱਜ ਜੋ ਫਾਈਨਲ ਸਟੇਸ਼ਨ ਛਿਆਹਠ ਪੈਂਤੀ ਨੂੰ ਅਲੋਟ ਹੋ ਜਾਣਾ, ਤਾਂ ਜੋ ਪੋਸਟਾਂ ਖਾਲੀ ਹੋਣਗੀਆਂ। ਇਸ ਤੋਂ ਬਾਅਦ ਖਾਲੀ ਸਟੇਸ਼ਨਾਂ 'ਤੇ ਜੋ ਉਨਾਹਠ ਚੁਰਾਨਵੇਂ ਜਾਂ ਤੇਈ ਚੌਂਹਠ, ਉਹਨਾਂ ਨੂੰ ਉਸ ਤੋਂ joining ਜੋ ਕਰਵਾਉਣੀ ਹੈ। ਸੋ ਲੈਟਰ ਵੱਖ-ਵੱਖ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਨਿਕਲ ਚੁੱਕੇ ਨੇ। ਇਸ ਇੱਕ ਫਾਜ਼ਿਲਕਾ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਨਿਕਲਿਆ, ਇੱਕ ਤਰਨ ਤਾਰਨ ਨੂੰ, ਦੇਖ ਸਕਦੇ ਹੋ ਜੋ ਸਾਹਮਣੇ ਨਿਕਲ ਕੇ ਆਇਆ ਆਪਣੇ। ਸੋ ਇਹਨਾਂ ਨੇ ਵਿਸ਼ਾ ਮੇਨ ਰੱਖਿਆ ਈਟੀਟੀ ਅਧਿਆਪਕਾਂ ਦੀ ਵੈਕੈਂਸੀ ਕੈਟਾਗਰੀ ਵਾਈਜ਼ ਵੈਰੀਫਿਕੇਸ਼ਨ ਕਰਨ ਉਪਰੰਤ ਸਰਟੀਫਿਕੇਟ ਦੇਣ ਬਾਰੇ। ਮੰਨ ਲਓ ਜੋ ਵੀ ਕੈਂਡੀਡੇਟ ਜੁਆਇਨ ਕਰਦੇ ਆ ਜਾਂ ਰਿਲੀਵ ਕਰਦੇ ਆ, ਪੋਸਟਾਂ ਜੋ ਵੀ ਬਚਦੀਆਂ ਨੇ ਉੱਥੇ ਤੁਰੰਤ ਜੋ ਤਾਜ਼ਾ ਉਹਨਾਂ ਦਾ ਜੋ ਹੁਣ ਇਹਨਾਂ ਨੇ ਵੇਰਵਾ ਦੇਣ ਦਾ ਕਿਹਾ। ਅੱਜ ਅੱਜ ਇਹਨਾਂ ਨੇ ਕਿਹਾ ਕਿ ਅੱਜ ਇੱਕ ਘੰਟੇ ਦੇ ਵਿੱਚ ਇਹ ਡਾਟਾ ਜੋ ਮਤਲਬ ਭੇਜਣ ਇਹ, ਕਿਉਂਕਿ ਦੋ ਅਗਲੇ ਦੋ ਘੰਟਿਆਂ ਵਿੱਚ ਵਿਭਾਗ ਵੱਲੋਂ ਬਗਲੀਆਂ ਬਦਲੀਆਂ ਦੇ ਹੁਕਮ ਅੱਜ ਅਪਲੋਡ ਹੋ ਰਹੇ ਨੇ। ਇਸ ਦੇ ਨਾਲ ਹੀ ਵਿਭਾਗ ਵੱਲੋਂ ਤੇਈ ਚੌਂਹਠ ਪੋਸਟਾਂ ਵਿਰੁੱਧ ਨਿਯੁਕਤੀ ਪੱਤਰ ਜੋ ਜਾਰੀ ਕੀਤੇ ਜਾ ਰਹੇ ਨੇ। ਸੋ ਐਚ ਟੀ ਆਰ ਓ ਅਤੇ ਬੀ ਸੀ ਕੈਟਾਗਰੀਆਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਓਪਨ ਵਿੱਚ ਆਏ ਕਰਮਚਾਰੀਆਂ ਨੂੰ ਓਪਨ ਕੈਟਾਗਰੀ ਵਿੱਚ ਹੀ ਲਿਖਿਆ ਜਾਵੇ। ਸੋ ਕੈਟਾਗਰੀ ਵਾਈਜ਼ ਆ ਜੋ ਇਹਨਾਂ ਨੇ ਕਿਹਾ ਸਾਨੂੰ ਸੀਟਾਂ ਦਾ ਵੇਰਵਾ ਦਿੱਤਾ ਜਾਵੇ ਜ਼ਿਲ੍ਹਾ ਸਿੱਖਿਆ ਅਫਸਰ ਤਰਨ ਤਾਰਨ ਵੱਲੋਂ। ਸੋ ਮੇਨ ਅਪਡੇਟ ਨਿਕਲ ਕੇ ਇਹੀ ਆਈ ਹੈ ਜੋ ਵੱਡੀ ਹੈ, ਜੋ ਤੇਈ ਸੌ ਚੌਂਹਠ ਦੇ ਨਿਯੁਕਤੀ ਪੱਤਰਾਂ ਦੀ ਗੱਲ ਆ ਸਾਹਮਣੇ ਆ ਚੁੱਕੀ ਹੈ। ਸੋ ਕੈਂਡੀਡੇਟਾਂ ਦੇ ਸਵਾਲ ਸੀ ਉਨਾਹਠ ਸੌ ਚੁਰਾਨਵੇਂ ਜਾਂ ਤੇਈ ਸੌ ਚੌਂਹਠ, ਕਿਸ ਦੀ joining ਆ ਜੋ ਪਹਿਲਾਂ ਹੋਵੇਗੀ, ਕੀ ਦੋਹਾਂ ਦੀ joining ਇਕੱਠੀ ਹੋਵੇਗੀ? ਸੋ ਇਹ ਤਾਂ ਤੁਹਾਡੇ ਸਾਹਮਣੇ ਬਿਲਕੁਲ ਇੱਕ ਤੋਂ ਦੋ ਦਿਨਾਂ ਦੇ ਵਿੱਚ ਵਿੱਚ ਕਲੀਅਰ ਹੋਣ ਜਾ ਰਿਹਾ ਹੈ ਕਿ ਸਿਰਫ ਤੇਈ ਸੌ ਚੌਂਹਠ ਨੂੰ ਪਹਿਲਾਂ ਸਟੇਸ਼ਨ ਚੁਆਇਸ ਕਰਾਉਂਦੇ ਆ ਜਾਂ ਉਨਾਹਠ ਸੌ ਚੁਰਾਨਵੇਂ। ਜ਼ਿਆਦਾ ਪੋਸੀਬਿਲਿਟੀ ਹੈ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ, ਕਿਉਂਕਿ ਬਾਰਡਰ ਏਰੀਏ ਦੀ ਭਰਤੀ ਹੈ ਤੇਈ ਸੌ ਚੌਂਹਠ ਅਤੇ ਲਗਭਗ ਬਾਰਡਰ ਏਰੀਏ ਦੇ ਜੋ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਜੇ ਅੱਜ ਲੈਟਰ ਕੱਢੇ ਗਏ ਨੇ। ਅਤੇ ਬਾਕੀ ਜੇਕਰ ਹੋਰ ਅਪਡੇਟ ਆਵੇਗੀ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ। ਉਨਾਹਠ ਸੌ ਚੁਰਾਨਵੇਂ ਦੀ joining ਦੀ ਗੱਲ ਕੀਤੀ ਜਾ ਰਹੀ ਸੀ ਕਿ ਵੀਰਵਾਰ ਨੂੰ ਜੋ ਫਾਈਨਲ ਦੱਸਿਆ ਜਾਵੇਗਾ, ਅਤੇ ਆਉਣ ਵਾਲੇ ਪਿਛਲੀ ਲਾਸਟ ਮੀਟਿੰਗ ਹੋਈ ਸੀ ਜੋ ਉਸ ਵਿੱਚ ਕਿਹਾ ਗਿਆ ਸੀ ਕਿ ਪੰਜ ਸੱਤ ਦਿਨਾਂ ਤੱਕ ਜੋ ਸਟੇਸ਼ਨ ਚੁਆਇਸ ਦੀ ਗੱਲ ਕੀਤੀ ਗਈ ਸੀ, ਪਰੰਤੂ ਹਜੇ ਉਨਾਹਠ ਸੌ ਚੁਰਾਨਵੇਂ ਸੰਬੰਧੀ ਇਹੋ ਜਿਹਾ ਕੁਛ ਨਹੀਂ ਦੇਖਣ ਨੂੰ ਨਜ਼ਰ ਆ ਰਿਹਾ ਅਤੇ ਇੱਕ ਵਾਰ ਤੇਈ ਸੌ ਚੌਂਹਠ ਦੀ ਜੋ ਸਟੇਸ਼ਨ ਚੁਆਇਸ ਹੋਣ ਜਾ ਰਹੀ ਹੈ। ਸੋ ਦੇਖਦੇ ਹਾਂ ਇਸ ਤੇਈ ਸੌ ਚੌਂਹਠ ਦਾ ਅਗਰ ਪਹਿਲਾਂ ਕਰਦੇ ਆ ਤਾਂ ਕਿੰਨਾ ਫਾਸਟ ਪ੍ਰੋਸੈਸ ਕਰਦੇ ਆ ਅਤੇ ਉਨਾਹਠ ਸੌ ਚੁਰਾਨਵੇਂ ਦਾ ਕਿੰਨਾ ਨਾਲੋਂ ਨਾਲ ਕਰਦੇ ਆ ਜਾਂ ਕਿਸ ਤਰ੍ਹਾਂ ਕਰਦੇ ਆ, ਸਾਰਾ ਤੁਹਾਡੇ ਸਾਹਮਣੇ ਸ਼ੀਸ਼ਾ ਜਲਦੀ ਹੀ ਕਲੀਅਰ ਹੋਣ ਵਾਲਾ ਹੈ। ਸੋ ਜੋ ਬਾਕੀ ਵੀਰਵਾਰ ਦੀ ਗੱਲ ਕੀਤੀ ਜਾ ਰਹੀ ਕਿ ਸਿੱਖਿਆ ਮੰਤਰੀ ਸਾਹਿਬ ਨਾਲ ਉਨਾਹਠ ਸੌ ਚੁਰਾਨਵੇਂ ਸੰਬੰਧੀ ਮੀਟਿੰਗ ਉਸ ਉਸ ਵਿੱਚ ਕਲੀਅਰ ਹੋ ਜਾਵੇਗਾ। ਸੋ ਇਹ ਹੁਣ ਤੱਕ ਦੀ ਅਪਡੇਟ ਹੈ।